SGPC ਦੀਆਂ ਚੋਣਾਂ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਨੇ ਉਹ ਮੁਕੰਮਲ ਹੋ ਰਹੀਆਂ ਨੇ, ਵੋਟਾਂ ਜਿਹੜੀਆਂ ਨੇ ਉਹ ਬਣ ਰਹੀਆਂ ਨੇ। ਦੂਜੇ ਪਾਸੇ ਪ੍ਰਧਾਨ ਦਾ ਕਾਰਜਕਾਲ ਆ ਜਿਹੜਾ ਉਹ ਵੀ ਨੌ ਨਵੰਬਰ ਨੂੰ ਖਤਮ ਹੋਣ ਜਾ ਰਿਹਾ। ਇਸ ਸੰਬੰਧੀ SGPC ਦੀਆਂ ਕੀ ਤਿਆਰੀਆਂ ਨੇ, ਕੀ SGPC ਨੂੰ ਪੂਰੇ ਸਾਲ ਲਈ ਪ੍ਰਧਾਨ ਮਿਲੇਗਾ ਜਾਂ ਥੋੜੇ ਸਮੇਂ ਲਈ ਪ੍ਰਧਾਨ ਮਿਲੇਗਾ, ਇਸ ਸੰਬੰਧ ਵਿੱਚ ਗੱਲ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਮਿੱਠੂ ਸਿੰਘ ਕਾਨੇਕੇ। ਕਾਨੇਕੇ ਸਾਹਿਬ, ਤੁਹਾਡਾ ਇਸ ਪ੍ਰੋਗਰਾਮ 'ਚ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਤੁਹਾਡੇ ਤੋਂ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਹੁਣ SGPC ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ, ਪੁਰਾਣੇ ਪ੍ਰਧਾਨ ਦਾ ਜਿਹੜਾ ਘਮਸਾਨ ਸੀ ਉਹ ਹਜੇ ਤੱਕ ਜਾਰੀ ਹੈ ਤੇ ਹੁਣ ਜਿਹੜਾ ਕੁਝ ਸਮੇਂ ਲਈ ਮਿਲਣ ਜਾ ਰਿਹਾ ਜਾਂ ਪੂਰੇ ਸਮੇਂ ਲਈ ਮਿਲਣ ਜਾ ਰਿਹਾ, ਥੋੜਾ ਇਹ ਸਥਿਤੀ ਨੂੰ ਸਪਸ਼ਟ ਕਰੋ।
ਅੱਠ ਨਵੰਬਰ ਨੂੰ ਸਾਲਾਨਾ ਚੋਣ ਹੋਣ ਜਾ ਰਹੀ ਹੈ ਜੀ। ਇਹ ਸਾਲਾਨਾ ਚੋਣ ਹੈ ਜਿਹੜੀ ਹਰ ਸਾਲ ਨਵੰਬਰ ਮਹੀਨੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਚੋਣ ਕਰਦੇ ਹੈ। ਉਧਰ ਦੂਸਰੇ ਪਾਸੇ ਇਹ ਮਤਲਬ ਗੁਰਦੁਆਰਾ ਚੋਣ ਕਮਿਸ਼ਨ ਨੇ ਇਹ ਨਵੀਆਂ ਵੋਟਾਂ ਬਣਾਉਣ ਦਾ ਕੰਮ ਆਰੰਭ ਕਰ ਦਿੱਤਾ ਤੇ ਆਸ ਹੈ ਕਿ ਦੋ ਤਿੰਨ ਮਹੀਨਿਆਂ ਦੇ ਵਿੱਚ ਨਵੀਆਂ ਵੋਟਾਂ ਬਣ ਜਾਣਗੀਆਂ ਅਤੇ ਇਹ ਵੀ ਮਤਲਬ ਆਸ ਕੀਤੀ ਜਾਂਦੀ ਹੈ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ, ਪਰ ਇਹ ਕਰਾਉਣੀਆਂ ਕੇਂਦਰ ਸਰਕਾਰ ਨੇ ਹੈ।
ਜੀ,
ਕੇਂਦਰ ਕੀ ਕੇਂਦਰ ਚੋਣਾਂ ਕਰਾਉਣ ਕੱਲੀਆਂ ਵੋਟਾਂ ਬਣਾਉਣ ਦੇ ਕੰਮ ਉੱਤੇ ਹੀ ਸਾਨੂੰ ਲਾਇਆ ਜਾਂ ਚੋਣ ਵੀ ਇਹ ਕਰਵਾਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੱਗਦਾ ਹੈ ਕਿ ਇੱਕ ਸਾਲ ਦਾ ਜਿਹੜਾ ਇਹ ਸਮਾਂ ਹੈਗਾ, ਨਵੰਬਰ ਤੱਕ, ਅਕਤੂਬਰ ਨਵੰਬਰ ਤੱਕ ਜਿਹੜੀ ਚੋਣ ਹੈ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋ ਜੇ, ਇਹਦੇ ਵਿੱਚ ਕੋਈ ਡਿੱਕਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਕਾਬਜ਼ ਧਿਰਾਂ ਨਾ ਡਾਹੇ ਇਹ ਸਿੱਧੇ ਜਾਂ ਸਿੱਧੇ ਢੰਗ ਨਾਲ, ਤਾਂ ਇਹ ਅਕਤੂਬਰ ਨਵੰਬਰ ਤੱਕ ਅਗਲੇ ਸਾਲ ਦੋ ਹਜ਼ਾਰ ਚੌਵੀ ਤੱਕ ਚੋਣਾਂ ਹੋ ਸਕਦੀਆਂ
ਯਾਨੀ ਕਿ ਇਹ ਮੰਨ ਲਿਆ ਜਾਵੇ ਕਿ ਜੋ ਹੁਣ ਪ੍ਰਧਾਨ ਦੀ ਚੋਣ ਹੋਣੀ ਆ ਉਹ ਇੱਕ ਸਾਲ ਦੇ ਕਰੀਬ ਜਿਹੜਾ ਪੂਰਾ ਸਮਾਂ ਆਪਣਾ ਪੂਰਾ ਕਰੇਗਾ।
ਜੀ।
ਤੇ ਦੂਸਰੇ ਪਾਸੇ ਜਿਹੜੀਆਂ ਨੇ ਜਦੋਂ ਵੀ SGPC ਦੇ ਪ੍ਰਧਾਨ ਦੀ ਚੋਣ ਹੁੰਦੀ ਹੈ ਤਾਂ ਜਿਹੜਾ ਵਿਰੋਧੀ ਖੇਮਾ ਹੁੰਦਾਗਾ ਉਹ ਖੁੱਲ੍ਹ ਕੇ ਸਾਹਮਣੇ ਆ ਜਾਂਦਾਗਾ। ਇਸ ਵਾਰ ਵਿਰੋਧੀ ਖੇਮਾ ਜਿਹੜਾਗਾ ਉਹ ਵੀ ਆਪਣੇ ਪੱਤੇ ਨਹੀਂ ਖੋਲ ਰਿਹਾ। ਕੀ ਚੋਣ ਸਰਬਸੰਮਤੀ ਨਾਲ ਹੋਏਗੀ ਜਾਂ ਇਲੈਕਸ਼ਨ ਹੋਏਗੀ, ਕੋਈ ਇਦਾਂ ਦੀ ਕੋਈ ਸੰਭਾਵਨਾ ਬਣਦੀ ਜਾ ਰਹੀ ਹੈ?
ਨਹੀਂ ਜੀ, ਵਿਰੋਧੀ ਧਿਰ ਹੈ ਜਿਹੜੀ ਇਹ ਆਪਦੀ ਤਿਆਰੀ 'ਚ ਹੈ ਪੂਰੀ 'ਚ। ਅਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਦਰ ਅਸੀਂ ਇੱਕ ਸਿਧਾਂਤਾਂ ਦੀ ਲੜਾਈ ਲੜ ਰਹੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਇਸ ਵਕਤ ਪ੍ਰਬੰਧ ਹੈ ਉਹ ਬੜਾ ਲੜਖੜਾਇਆ ਹੋਇਆ ਹੈਗਾ। ਇਹਦੇ ਵਿੱਚ ਬੜੀਆਂ ਬੇਨਿਯਮੀਆਂ ਹੋ ਰਹੀਆਂ ਹਨ, ਬੜਾ ਭ੍ਰਿਸ਼ਟਾਚਾਰ ਫੈਲਿਆ ਹੋਇਆ, ਬੜੀਆਂ ਪਿਛਲੇ ਸਮੇਂ ਤੁਸੀਂ ਖਬਰਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਦ ਵਿਵਾਦ ਚ ਰਹੀ ਹੈਗੀ। ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ, ਸਾਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਤੇ ਅਸੀਂ ਵਿਰੋਧੀ ਧਿਰ ਇਹ ਜੋ ਮਤਲਬ ਇਹ ਚੋਣ ਹੈ, ਇਸ ਚੋਣ ਦੇ ਵਿੱਚ ਅਸੀਂ ਇਹ ਇਹਨਾਂ ਨੂੰ ਵਿਗਾੜਨ ਲਈ, ਕਿਉਂਕਿ ਅਕਾਲ ਤਖਤ ਸਾਹਿਬ ਅੱਜ ਇੱਕ ਪਰਿਵਾਰ ਦੇ ਅਧੀਨ ਚੱਲ ਰਿਹਾ ਹੈਗਾ। ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਉਹਨਾਂ ਦੀ ਜਿਹੜੀ ਸਰਪ੍ਰਸਤੀ ਅੱਜ ਕੌਮ ਨੂੰ, ਸਿੱਖ ਕੌਮ ਨੂੰ ਅਤਿਅੰਤ ਲੋੜ ਹੈ। ਤੇ ਅਸੀਂ ਚੋਣ ਆ ਜਿਹੜੀ ਇਸ ਕਰਕੇ ਲੜਨ ਜਾ ਰਹੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਔਰ ਖਾਸ ਤੌਰ ਤੇ ਇੱਕ ਪਰਿਵਾਰ ਦੇ ਕਬਜ਼ੇ 'ਚ ਛੁਡਾਇਆ ਜਾਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇੱਕ ਪਰਿਵਾਰ ਦੇ ਕਬਜ਼ੇ 'ਚ ਛੁਡਵਾਇਆ ਜਾਵੇ ਅਤੇ ਨਾਲ ਹੀ ਇਹ ਬੇਰੁਜ਼ਗਾਰ ਬਰਗਾੜੀ ਗੋਲੀਕਾਂਡ ਜੋ ਵਾਪਰਿਆ, ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਨੇਗੀਆਂ, ਉਹਨਾਂ ਵਿੱਚ ਵੀ ਇਨਸਾਫ ਕੌਮ ਨੂੰ ਮਿਲਣਾ ਚਾਹੀਦਾ ਹੈਗਾ। ਇਹ ਸਾਰੇ ਪੱਖਾਂ ਨੂੰ ਲੈ ਕੇ ਅਸੀਂ ਅੱਠ ਨਵੰਬਰ ਨੂੰ ਆਪਦਾ ਉਮੀਦਵਾਰ ਖੜਾ ਕਰਕੇ ਇਹ ਮਤਲਬ ਮੁੱਦੇ ਉਠਾ ਕੇ ਅਸੀਂ ਚੋਣ ਲੜਨ ਜਾ ਰਹੇ ਹਾਂ। ਸਾਡਾ ਕੋਈ ਸਾਨੂੰ ਵੋਟਾਂ ਵਿਰੋਧੀ ਧਿਰ ਨੂੰ ਪੰਜ ਪੈਣ, ਪੰਜਾਹ ਪੈਣ, ਸਾਡਾ ਇਹ ਨਹੀਂ, ਕਿਉਂਕਿ ਜਿਹੜੀ ਕਾਬਜ਼ ਧਿਰ ਹੈ ਉਹਦੇ ਕੋਲੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਗਿਣਤੀ ਕਾਫੀ ਜ਼ਿਆਦਾ ਹੈ। ਪਰ ਜੋ ਅਸੀਂ ਵਿਰੋਧੀ ਧਿਰਾਂ ਵਿਰੋਧੀ ਧਿਰ ਕਿਉਂਕਿ ਅਸੀਂ ਸਿਧਾਂਤਕ ਲੜਾਈ ਲੜ ਰਹੇ ਹਾਂ, ਸੋ ਅਸੀਂ ਇਸ ਸਿਧਾਂਤਕ ਲੜਾਈ ਨੂੰ ਅੱਗੇ ਤੋਰਨ ਦੀ ਖਾਤਰ ਆਪਣਾ ਉਮੀਦਵਾਰ ਹੈ ਜਿਹੜਾ ਅੱਠ ਤਰੀਕ ਨੂੰ ਜ਼ਰੂਰ ਪੁੱਟ ਕਰਾਂਗੇ ਤੇ ਅੱਠ ਤਰੀਕ ਨੂੰ ਸਾਡਾ ਉਮੀਦਵਾਰ ਹੈ ਜਿਹੜਾ ਸਾਹਮਣੇ ਆ ਜਾਏਗਾ। ਸੱਤ ਤਰੀਕ ਨੂੰ ਅਸੀਂ ਫੈਸਲਾ ਅੰਮ੍ਰਿਤਸਰ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਬਾਦਲ ਵਿਰੋਧੀ ਇਹ ਮੈਂਬਰ ਸਾਹਿਬਾਨ ਉਹਨਾਂ ਨੂੰ ਇਕੱਠੇ ਕਰ ਰਹੇ ਹਾਂ, ਉੱਥੇ ਫੈਸਲਾ ਕੀਤਾ ਜਾਵੇਗਾ ਕਿਸ ਨੂੰ ਚੋਣ ਲੜਾਉਣੀ ਹੈ, ਕਿਹਨੂੰ ਚੋਣ।
ਜੀ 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 ਪਿਛਲੇ ਸਮੇਂ 'ਚ ਤਾਂ ਇਹ ਹੁੰਦਾ ਸੀ ਕਿ ਜਦੋਂ ਚੋਣ ਲੜਨੀ ਸੀ ਤਾਂ ਤਿਆਰੀਆਂ ਪਹਿਲਾਂ ਜਿਹੜੀਆਂ ਆਰੰਭ ਦਿੱਤੀਆਂ ਜਾਂਦੀ ਸੀ, ਕੈਂਡੀਡੇਟ ਜਿਹੜਾ ਸੀਗਾ ਮੁਕਾਬਲੇ ਦੇ ਵਿੱਚ ਆ ਜਾਂਦਾ ਸੀਗਾ, ਪਰ ਇਸ ਵਾਰ ਜਿਹੜੇ ਨੇ ਵਿਰੋਧੀ ਧਿਰ ਨੇ ਵੀ ਆਪਣੇ ਪੱਤੇ ਜਿਹੜੇ ਨੇ ਉਹ ਹਜੇ ਤੱਕ ਨਹੀਂ ਖੋਲੇ। ਇਹਦਾ ਕੀ ਮੁੱਖ ਕਾਰਨ ਹੈ? ਕਿਉਂਕਿ ਅਕਾਲੀ ਦਲ ਬਾਦਲ ਤੇ ਤਾਂ ਹਮੇਸ਼ਾ ਦੋਸ਼ ਲੱਗਦੇ ਨੇ ਕਿ ਉਹਨਾਂ ਦਾ ਕਬਜ਼ਾ ਹੈ, ਉਹ ਧਿਰ ਇਹਦੇ ਤੇ ਕਬਜ਼ ਰਹੀ ਹੈ, ਪਰ ਪਿਛਲੇ ਇੱਕ ਸਮੇਂ ਤੋਂ ਜਿਹੜੀ SGPC ਆ ਬਹੁਤ ਵਿਵਾਦਾਂ 'ਚ ਰਹੀ ਹੈ, ਬਹੁਤ ਸੁਰਖੀਆਂ 'ਚ ਰਹੀ ਹੈ। ਇਹਦਾ ਕੀ ਕਾਰਨ ਮੰਨਦੇ ਹੋ ਵੀ ਕਿਤੇ ਨਾ ਕਿਤੇ ਜਾ ਕੇ ਕੀ ਕਮਜ਼ੋਰੀਆਂ ਨੇ ਜਿਹੜੀਆਂ ਕਿ ਇਹ ਮੀਡੀਆ ਦੇ ਵਿੱਚ ਇੰਨਾ ਉਜਾਗਰ ਹੋਇਆ?
ਦੇਖੋ ਜੀ, ਪਿਛਲੇ ਤੀਹ ਸਾਲਾਂ ਤੋਂ ਲੈ ਕੇ ਕਿਉਂਕਿ ਇੱਕ ਪਾਰਟੀ ਲਗਾਤਾਰ ਰਾਜ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਉਹਨਾਂ ਨੇ ਸੰਭਾਲਿਆ ਹੋਇਆ, ਖਾਸ ਤੌਰ ਤੇ ਇੱਕ ਪਰਿਵਾਰ ਦੇ ਹੱਥ 'ਚ ਹੀ ਪਿਛਲੇ ਦੋ ਦਹਾਕਿਆਂ ਤੋਂ ਵੱਧ ਸਮਾਂ ਹੋ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਨੂੰ। ਇਹਦੇ 'ਚ ਬਹੁਤ ਸਾਰਾ ਨਿਘਾਰ ਹੈ ਜਿਹੜਾ ਆ ਚੁੱਕਿਆ ਹੈਗਾ। ਇਹਦੇ ਨਿਘਾਰ ਨੂੰ ਹੁਣ ਇਸ ਵਕਤ ਕਿਉਂਕਿ ਮੁਲਾਜ਼ਮ ਜੋ ਨੇਗੇ, ਜਿਸ ਕਿਸਮ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਦਾ ਪ੍ਰਬੰਧ ਚਲਾਇਆ ਜਾ ਰਿਹਾ ਹੈ, ਉਹ ਕੋਈ ਕੰਟਰੋਲ ਨਹੀਂ ਹੈ। ਇਹ ਕੰਟਰੋਲ ਹੋਣਾ ਬਹੁਤ ਜ਼ਰੂਰੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਮਾੜੇ ਪ੍ਰਬੰਧ ਕਰਕੇ ਜੋ ਇਸ ਵਕਤ ਵਿਵਾਦ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਹੋਈ ਹੈ, ਇਸ ਦਾ ਸਿੱਖ ਕੌਮ ਨੂੰ ਬੜਾ ਦੁੱਖ ਹੈ, ਬੜੀਆਂ ਭਾਵਨਾਵਾਂ ਨੂੰ ਕੌਮ ਦੀਆਂ ਨੂੰ ਠੇਸ ਵੱਜ ਰਹੀ ਹੈ। ਸੋ ਅਸੀਂ ਲਗਾਤਾਰ ਯਤਨ ਇਹ ਕਰ ਰਹੇ ਹਾਂ ਕਿ ਸਿੱਖ ਕੌਮ ਜਿਹੜੀ ਹੈ ਉਹ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਕੁਰਬਾਨੀਆਂ ਤੋਂ ਬਾਅਦ ਹੋਂਦ ਵਿੱਚ ਆਈ ਹੈ, ਇਹਦੇ ਵਿੱਚ ਸੁਧਾਰ ਲਿਆਉਣ ਵਾਸਤੇ ਸਾਨੂੰ ਇਹ ਜਿੱਥੇ ਜਿੱਥੇ ਇਹ ਘਾਟਾਂ ਕਮਜ਼ੋਰੀਆਂ ਚੱਲ ਰਹੀਆਂ ਨੇ, ਅਸੀਂ ਉਹਨਾਂ ਤੇ ਲੜਾਈ ਹੈ ਜਿਹੜੀ ਉਹ ਲਗਾਤਾਰ ਜਾਰੀ ਰੱਖੀਏ। ਸੋ ਸਾਡੀ ਲੜਾਈ ਜਾਰੀ ਹੈ, ਉਦੋਂ ਤੱਕ ਲੜਾਈ ਜਾਰੀ ਰਹੂਗੀ ਜਦ ਤੱਕ ਸ਼੍ਰੋਮਣੀ ਕਮੇਟੀ ਅੰਦਰ ਜੋ ਭ੍ਰਿਸ਼ਟਾਚਾਰ ਹੈ ਉਹ ਨੂੰ ਠੱਲ ਨਹੀਂ ਪਾਈ ਜਾ ਸਕਦੀ। ਇਹ ਜਿੰਨਾ ਚਿਰ ਤੱਕ ਮੰਨ ਵਿਦੇਸ਼ਾਂ ਵਿੱਚ ਬੈਠੇ ਹੋਏ SIKH ਸੰਗਤ ਹੈ ਜਿਹੜੀ, ਉਹਨੂੰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਉਹ ਇੱਕ ਧਿਰ ਦੇ ਤੌਰ ਦੇ ਉੱਤੇ ਉਹਨਾਂ ਦੀਆਂ ਦਰਪੇਸ਼ ਸਮੱਸਿਆਵਾਂ ਨੂੰ ਨਾਲ ਫਾਈਟ ਨਹੀਂ ਕਰ ਸਕੇਗੀ। ਸੋ ਸਾਡਾ ਸੰਘਰਸ਼ ਹੈ ਜਿਹੜਾ ਓਨਾ ਚਿਰ ਜਾਰੀ ਰਹੇਗਾ।
ਤੇ ਇਸ ਵਾਰ ਇਲੈਕਸ਼ਨ ਦੇ ਵਿੱਚ ਕੀ ਮੁੱਦੇ ਰਹਿਣਗੇ ਵਿਰੋਧੀ ਧਿਰ ਕੋਲੇ ਸੱਤਾਧਾਰੀ ਧਿਰ ਨੂੰ ਰੋਕਣ ਲਈ, ਕਿ ਕੀ ਕਾਰਨ ਰਹੇ ਪਿਛਲੇ ਸਮੇਂ ਦੇ ਵਿੱਚ, ਜਿਸ ਤਰ੍ਹਾਂ ਕਿ ਗੁਰਬਾਣੀ ਪ੍ਰਚਾਰ ਨੂੰ ਲੈ ਕੇ ਵੀ ਕਾਫੀ ਮੁੱਦਾ ਜਿਹੜਾ ਗਰਮਾਇਆ ਰਿਹਾ, ਕਿ ਕੱਲ ਜਿਹੜੀ ਪਰਸੋਂ ਮੀਟਿੰਗ ਹੋਣ ਜਾ ਰਹੀ ਹੈ, ਇਲੈਕਸ਼ਨ ਤੋਂ ਪਹਿਲਾਂ ਮੀਟਿੰਗ ਹੋਏਗੀ, ਕੀ ਉਸ ਦੇ ਵਿੱਚ ਵੀ ਕੋਈ ਮੁੱਦੇ ਜਿਹੜੇ ਨੇ ਉਹ ਵਿਚਾਰੇ ਜਾਣਗੇ ਵਿਰੋਧੀ ਧਿਰ ਵੱਲੋਂ?
ਅ ਨਹੀਂ ਜੀ, ਉਹਦੇ 'ਚ ਤਾਂ ਇਹ ਹੁੰਦਾ, ਪਹਿਲਾਂ ਤਾਂ ਇੱਕ ਵਜੇ ਅੱਠ ਨਵੰਬਰ ਨੂੰ ਚੋਣ ਪ੍ਰਕਿਰਿਆ ਆਰੰਭ ਹੋਵੇਗੀ। ਇਹ ਉਸ ਚੋਣ ਪ੍ਰਕਿਰਿਆ ਦੇ ਵਿੱਚ ਚਾਰ ਅਹੁਦੇਦਾਰ, ਪ੍ਰਧਾਨ ਸਮੇਤ ਚਾਰ ਅਹੁਦੇਦਾਰ ਨੇ ਜਿਹੜੇ, ਉਹਨਾਂ ਦੀ ਚੋਣ ਹੋਵੇਗੀ ਔਰ ਐਗਜ਼ੈਕਟਿਵ ਮੈਂਬਰ ਗਿਆਰਾਂ ਐਗਜ਼ੈਕਟਿਵ ਮੈਂਬਰਾਂ ਦੀ ਚੋਣ ਹੋਵੇਗੀ। ਤੇ ਫਿਰ ਉਸ ਤੋਂ ਬਾਅਦ ਅ ਕੁਝ ਮਤੇ ਨੇ ਜਿਹੜੇ ਉਹ ਪੜ੍ਹੇ ਜਾਣਗੇ। ਤੇ ਸਾਡਾ ਯਤਨ ਹੋਵੇਗਾ ਕਿ ਆਪਣਾ ਦੋ ਜੁਲਾਈ ਸਤਾਈ ਤੇਈ ਜੁਲਾਈ ਦੋ ਹਜ਼ਾਰ ਤੇਈ ਤੋਂ ਬਾਅਦ ਜਿਹੜਾ ਐਗਰੀਮੈਂਟ ਖਤਮ ਹੋ ਚੁੱਕਿਆ ਹੈਗਾ ਪੀਟੀਸੀ PUNJABI ਚੈਨਲ ਨਾਲ, ਸੋ ਗੁਰਬਾਣੀ ਪ੍ਰਸਾਰਣ ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਨਿੱਜੀ ਚੈਨਲ ਸ਼ੁਰੂ ਕਰਨਾ ਸੀ, ਉਹ ਨਹੀਂ ਕੀਤਾ। ਸੋ ਅਸੀਂ ਮੰਗ ਕਰਾਂਗੇ ਕਿ ਜਿੰਨਾ ਚਿਰ ਇਹ ਨਿੱਜੀ ਚੈਨਲ ਚੈਨਲ ਹੈ ਜਿਹੜਾ ਇਹਨੂੰ ਨਹੀਂ ਇਹਦਾ ਪ੍ਰਬੰਧ ਹੋ ਰਿਹਾ, ਓਨਾ ਚਿਰ ਸਾਰੀਆਂ ਹੀ ਜੋ ਜੋ ਚੈਨਲ ਚਾਹੁੰਦੇ ਨੇਗੇ ਕਿ ਆਪਣਾ ਅਸੀਂ ਪ੍ਰਸਾਰਣ ਵਿੱਚ ਗੁਰਬਾਣੀ ਦਾ ਪ੍ਰਸਾਰਣ ਕਰਨਾ ਚਾਹੁੰਦੇ ਹਾਂ, ਉਹ ਸਭਨਾਂ ਨੂੰ ਪ੍ਰਸਾਰਣ ਦਾ ਹੱਕ ਦਿੱਤਾ ਜਾਵੇ। ਇਕੱਲੇ ਪੀਟੀਸੀ PUNJABI ਚੈਨਲ ਨੂੰ ਕਿਉਂ ਹੱਕ ਦਿੱਤਾ ਹੋਇਆ, ਬਾਕੀ ਸਭਨਾਂ ਨੂੰ ਵੀ ਇਹ ਗੁਰਬਾਣੀ ਪ੍ਰਸਾਰਣ ਦਾ ਹੱਕ ਹੈ ਜਿਹੜਾ ਉਹ ਮਿਲੇ। ਇਸ ਗੱਲ ਦੀ ਅਸੀਂ ਜ਼ੋਰਦਾਰ ਆਵਾਜ਼ ਉਠਾਵਾਂਗੇ। ਤੇ ਨਾਲ ਹੋਰ ਵੀ ਬਹੁਤ ਸਾਰੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਹੋਰ ਵੀ ਮੁੱਦੇ ਨੇਗੇ ਇਸ ਵਕਤ ਜਿਹੜੇ ਸਾਡੇ ਸਾਹਮਣੇ ਖੜੇ ਨੇਗੇ।
ਇਸ ਤੋਂ ਇਲਾਵਾ ਜੀ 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 ਜੀ
ਇਹ ਉਹ ਮੁੱਦਿਆਂ ਦੇ ਵਿੱਚ ਅੱਜ ਹੁਣ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੈ ਜਿਹੜੀ ਉਹ ਬੜੇ ਚਿਰ ਤੋਂ ਲੈ ਕੇ ਲਟਕਦੀ ਤੁਰੀ ਆ ਰਹੀ ਹੈ। ਆ ਹੁਣ ਜਿਹੜੀਆਂ ਆ ਵੋਟਾਂ ਵੀ ਬਣ ਰਹੀਆਂ ਨੇਗੀਆਂ, ਇਹਦੇ ਵਿੱਚ ਵੀ ਇਹ ਪੂਰੀ ਗੰਭੀਰਤਾ ਨਾਲ ਡਿਊਟੀਆਂ ਨੇ ਜਿਹੜੀਆਂ ਪ੍ਰਸ਼ਾਸਨ ਦੀਆਂ ਨਹੀਂ ਲੱਗੀਆਂ। ਸੋ ਅਸੀਂ ਅਸੀਂ ਮੰਗ ਕਰਾਂਗੇ ਕਿ ਆਂਗਣਵਾੜੀ ਵਰਕਰ ਨੇ ਜਿਹੜੇ ਉਹਨਾਂ ਦੀਆਂ ਡਿਊਟੀਆਂ, ਕਿਉਂਕਿ ਪਟਵਾਰੀਆਂ ਦੀ ਗਿਣਤੀ ਬੜੀ ਪਿੰਡਾਂ ਦੇ ਵਿੱਚ ਘੱਟ ਹੈਗੀ, ਇਸ ਤਰ੍ਹਾਂ ਵੋਟਾਂ ਨਹੀਂ ਬਣਨੀਆਂ। ਇਹ ਵੋਟਾਂ ਦੀ ਰਫ਼ਤਾਰ ਹੈ ਜਿਹੜੀ ਬੜੀ ਮੱਠੀ ਚੱਲ ਰਹੀ ਹੈ। ਅਸੀਂ ਇਹ ਗੱਲ ਦੀ ਮੰਗ ਕਰਾਂਗੇ ਕਿ ਇਹ ਕੇਂਦਰ ਸਰਕਾਰ, ਕਿਉਂਕਿ ਕੇਂਦਰ ਸਰਕਾਰ ਦੇ ਅਧੀਨ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ ਜਾ ਰਹੀਆਂ, ਕੇਂਦਰ ਸਰਕਾਰ ਹੈ ਜਿਹੜਾ ਉਹ ਹੋਰ ਅਮਲੇ ਦੀ PUNJAB ਤੋਂ ਹੋਰ ਅਮਲਾ ਲੈ ਕੇ ਨਾਲ ਪਟਵਾਰੀਆਂ ਨਾਲ ਉਹਨਾਂ ਅਮਲੇ ਨੂੰ ਜੋੜ ਕੇ ਇਹ ਜਿਹੜੀ ਹੈ ਚੋਣ ਪ੍ਰਕਿਰਿਆ ਹੈ ਇਹ ਤੇਜ਼ ਕਰੇ। ਇਹ ਤੇ ਜੋ ਚੋਣ ਦੀ ਜਿਹੜੀ ਤਰੀਕ ਹੈ ਜਿਹੜੀ ਹੁਣ ਪੰਦਰਾਂ ਨਵੰਬਰ ਤੱਕ ਚੋਣ ਹੋਣੀ ਸੀ, ਤੇ ਮੈਂ ਜਿਹੜੀ ਪੰਦਰਾਂ ਨਵੰਬਰ ਤੱਕ ਮੈਂਬਰ ਭਰਤੀ ਕਰਨੀ ਸੀ, ਇਹ ਮਿਆਦ ਹੈ ਜਿਹੜੀ ਵਧਾਈ ਜਾਵੇ।
ਜੀ
ਅਸੀਂ ਇਹ ਦੋ ਗੱਲਾਂ ਦੀ ਮੰਗ ਹੈ ਜ਼ਰੂਰ ਕਰਦੇ ਹਾਂ ਕਿ ਕੇਂਦਰ ਸਰਕਾਰ ਇਹ ਦੋ ਗੱਲਾਂ ਜ਼ਰੂਰ ਕਰੇ ਤਾਂ ਕਿ ਕੋਈ ਵੀ ਵੋਟਰ ਆ ਜਿਹੜਾ ਉਹ ਵੋਟ ਬਣਾਉਣ ਕੰਨੀਓ ਨਾ ਰਹਿ ਸਕੇ, SIKH ਸ਼ਰਧਾਲੂ ਸਾਰੇ ਵੋਟ ਬਣਾ ਸਕਣ। ਸੋ ਉਹਨਾਂ ਨੂੰ ਬਹੁਤ ਘੱਟ ਸਮਾਂ, ਕਿਸੇ ਨੂੰ ਫਾਰਮ ਨਹੀਂ ਮਿਲੇ, ਐ ਨਹੀਂ ਹਾਲੇ ਤੱਕ ਪਤਾ ਲੱਗ ਸਕਿਆ ਸੀ ਵੀ ਫਾਰਮ ਫੜਾਏ ਕਿਹਨੂੰ ਜਾਣੇ ਨੇਗੇ। ਸੋ ਪਿੰਡਾਂ ਦੇ ਵਿੱਚ ਪਟਵਾਰੀ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨਾ, ਉਹ ਉਹ ਲਗਾਤਾਰ ਹੜਤਾਲ ਉੱਤੇ ਨੇਗੇ। ਸੋ ਪਿੰਡਾਂ ਦੇ ਵਿੱਚ ਵੀ ਪਟਵਾਰਾਂ ਦਾ ਪਟਵਾਰੀਆਂ ਦਾ ਜਿਹੜਾ ਕੰਮ ਹੈ ਇਸ ਵਕਤ ਠੱਪ ਹੈਗਾ। ਸਰਕਾਰ ਨੂੰ ਅਲਟਰਨੇਟਿਵ ਕੋਈ ਹੋਰ ਪ੍ਰਬੰਧ ਹੈ ਜਿਹੜਾ ਉਹ ਕਰਨਾ ਚਾਹੀਦਾ ਤਾਂ ਕਿ ਇਹ ਵੋਟਾਂ ਬਣਾਉਣ ਦੀ ਜਿਹੜੀ ਵਿਧੀ ਹੈ ਉਹ ਤੇਜ਼ ਕੀਤੀ ਜਾ ਸਕੇ।
ਬਿਲਕੁਲ, ਸਾਡੇ ਨਾਲ ਜੁੜੇ ਸੀ ਮਿੱਠੂ ਸਿੰਘ ਕਾਨੇਕੇ। ਕਾਨੇਕੇ ਸਾਹਿਬ, ਤੁਸੀਂ ਇਲੈਕਸ਼ਨ ਹੋਣ ਜਾ ਰਹੀ ਹੈ, ਤੁਸੀਂ ਇਲੈਕਸ਼ਨ ਦੇ ਕਰੋ ਤੇ ਇਲੈਕਸ਼ਨ ਜਿਹੜੀ ਹੈ ਸਹੀ ਸਲਾਮਤ ਹੋ ਜਾਏਗੀ, ਤੇ ਉਸ ਤੋਂ ਬਾਅਦ ਜੋ ਮੁੱਦੇ ਨੇ SIKH ਸੰਗਤਾਂ ਦੇ, ਜੋ ਮੁੱਦੇ ਨੇ ਜੋ ਮੁੱਦੇ ਨੇ ਉਹ ਮੁੱਦਿਆਂ ਨੂੰ ਬੈਠ ਕੇ ਵਿਚਾਰਿਆ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿਹੜੇ ਮੁੱਦੇ ਨੇ ਉਹਨਾਂ ਦਾ ਵੀ ਹੱਲ ਹੋ ਸਕੇਗਾ। ਤੁਸੀਂ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ।